ਫਿਰੋਜ਼ਪੁਰ ਦੇ ਵਿੱਚ ਦਿਨ-ਦਿਹਾੜੇ ਤਾਬੜਤੋੜ ਗੋਲੀਬਾਰੀ ਹੋਈ ਹੈ। ਫਿਰੋਜ਼ਪੁਰ ਦੇ ਅੰਦਰ ਗੋਲੀ ਚੱਲਣ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਲਗਾਤਾਰ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦਿਆਂ ਇੱਕ ਦਿਨ ਦੇ ਵਿੱਚ ਦੋ ਥਾਵਾਂ ਤੇ ਗੋਲੀਬਾਰੀ ਹੋਈ ਹੈ ਤੇ ਪੁਲਿਸ ਸੁਰੱਖਿਆ ਦੇ ਦਾਅਵੇ ਕਰ ਰਹੀ। ਤਾਜ਼ਾ ਘਟਨਾ ਫਿਰੋਜ਼ਪੁਰ ਦੇ ਬਗਦਾਦੀ ਗੇਟ ਦੇ ਨਜ਼ਦੀਕ ਵਾਪਰੀ, ਜਿੱਥੇ ਇੱਕ ਰਾਹਗੀਰ ਨੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੋਲੀਆਂ ਚਲਾ ਦਿੱਤੀਆਂ ਨੇ। ਫਿਰੋਜ਼ਪੁਰ ਦੇ ਬਗਦਾਦੀ ਗੇਟ ਦੇ ਨਜ਼ਦੀਕ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਜ਼ਖਮੀ ਨੌਜਵਾਨ ਰਾਜਵੀਰ ਸਿੰਘ ਨੇ ਦੱਸਿਆ ਕਿ ਉਹ ਵਿਆਹ ਤੋਂ ਆ ਰਹੇ ਸਨ ਕਿ ਬਗਦਾਦੀ ਗੇਟ ਦੇ ਨਜ਼ਦੀਕ ਇੱਕ ਚੰਡੀਗੜ੍ਹ ਨੰਬਰ ਦੀ ਗੱਡੀ ਆਈ ਅਤੇ ਟੱਕਰ ਮਾਰ ਕੇ ਅੱਗੇ ਲੰਘ ਗਈ। ਜਦੋਂ ਅੱਗੇ ਜਾ ਕੇ ਉਹਨਾਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਉੱਥੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਇੱਕ ਗੋਲੀ ਉਸ ਦੀ ਲੱਤ ਤੇ ਲੱਗੀ। ਉਹਨਾਂ ਮੰਗ ਕੀਤੀ ਕਿ ਗੋਲੀ ਚਲਾਉਣ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਸਬ ਇੰਸਪੈਕਟਰ ਬਲਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਬਗਦਾਦੀ ਗੇਟ ਦੇ ਨਜ਼ਦੀਕ ਗੋਲੀ ਚੱਲੀ ਹੈ। ਉਹ ਮੌਕੇ ਤੇ ਪਹੁੰਚੇ ਸਨ ਅਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਅਹ ਰਾਜੂ, ਕੀ ਗੱਲਬਾਤ ਹੋਈ ਸੀ ਘੱਟੋ ਘੱਟ?
ਗੱਲਬਾਤ ਕੋਈ ਨਹੀਂ, ਅਸੀਂ ਵਿਆਹ ਤੋਂ ਆ ਰਹੇ ਸੀਗੇ ਜੀ ਤੇ ਆਲਟੋ ਕਾਰ ਸੀ ਚੰਡੀਗੜ੍ਹ ਨੰਬਰ ਦੀ, ਜ਼ੀਰੋ ਇੱਕ ਸੌ ਪਚਾਸੀ ਨੰਬਰ ਸੀਗਾ। ਉਹਨਾਂ ਸਾਡੀ ਕਾਰ ਨੂੰ ਟੱਕਰ ਮਾਰ ਕੇ ਅੱਗੇ ਕੱਢੀ ਆ ਤੇ ਥੋੜ੍ਹੀ ਜਿਹੀ ਅੱਗੇ ਜਾ ਕੇ ਉਹ ਟ੍ਰੈਫਿਕ ਦੇ ਵਿੱਚ ਰੁਕ ਗਏ। ਜਦੋਂ ਜਦੋਂ ਅਸੀਂ ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲਬਾਤ ਹੋਈ ਆ, ਰੈੱਡ ਟੇਪ, ਪੁਰਾਣਾ ਰੈੱਡ ਟੇਪ ਸੀ ਟੇਲਰ ਮੈਨ ਦੇ ਸਾਹਮਣੇ, ਉਹਦੇ ਬਾਅਦ ਜੀ ਜਦੋਂ ਅਸੀਂ ਪੁੱਛਿਆ ਵੀ ਕੀ ਗੱਲਬਾਤ, ਤੁਸੀਂ ਸਾਡੀ ਟੱਕਰ ਮਾਰੀ ਆ, ਸਾਨੂੰ ਕਹਿੰਦੇ ਅਸੀਂ ਜਲਦੀ ਚ ਅਸੀਂ ਜਲਦੀ ਅਸੀਂ ਕਿਹਾ ਜਲਦੀ ਚ ਤੁਸੀਂ ਲੋਕਾਂ ਨੂੰ ਥੱਲੇ ਦੇ ਦੋਗੇ? ਸਾਨੂੰ ਕੋ ਕਹਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਬਹੁਤ ਜਲਦੀ ਆ। ਤੁਸੀਂ ਸਾਨੂੰ ਹਰਜਾਨਾ ਦਿਓ, ਤੁਸੀਂ ਜਾਓ। ਤੇ ਉਹਨੇ ਕੱਢਿਆ ਪਿਸਟਲ ਜੀ, ਇੱਕ ਫਾਇਰ ਹਵਾਈ ਕੀਤਾ, ਦੋ ਥੱਲੇ ਮਾਰੇ, ਮਤਲਬ ਇਰਾਦਾ ਕਤਲ ਹੋ ਗਿਆ ਤਿੰਨ ਸੌ ਸੱਤ। ਫਿਰ ਉਹਨੇ ਮੇਰੇ ਇੱਕ ਪੈਰ 'ਚ ਮਾਰਿਆ ਜੀ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਪੈਰ 'ਚ ਮਤਲਬ ਫਾਇਰਿੰਗ ਵੱਜ ਗਿਆ ਵਾ, ਤੇ then ਉਹਨਾਂ ਆਪਦਾ ਭੱਜਾ ਉੱਥੋਂ, ਭੱਜ ਕੇ ਮੋਟਰਸਾਈਕਲ ਇੱਕ ਪਿੱਛੋਂ ਲੈਣ ਆ ਗਿਆ ਉਹਨੂੰ ਜੀ, ਤੇ ਮੋਟਰਸਾਈਕਲ 'ਚ ਬਹਿ ਕੇ ਉਹਨੇ ਮੋਟਰਸਾਈਕਲ ਭਜਾਇਆ, ਪਿੱਛੇ ਉਹਨਾਂ ਗੱਡੀ ਭਜਾ ਲਈ ਆ ਜੀ। ਇਹ ਹੋਇਆ ਜੀ ਉੱਥੇ ਮੌਕੇ ਤੇ।
ਪਤਾ ਲੱਗਾ ਬੰਦੇ ਕੌਣ ਸੀ?
ਬੰਦਾ ਜੀ, ਦੋ ਬੰਦੇ ਦਾ ਪਤਾ ਲੱਗਾ ਵਾ। ਇੱਕ ਵਿਮਲਪ੍ਰੀਤ ਸੀਗਾ ਜੀ, ਜੋ ਕਿ ਵਾਸੀ ਚੰਗਾਲੀ ਜਦੀਦ ਦਾ ਰਹਿਣ ਵਾਲਾ ਜੀ, ਤੇ ਇੱਕ ਹਰਮਨ ਸਾਮਾ ਮੁੰਡਾ ਸੀਗਾ ਜੀ। ਤੇ ਜਿਹਨੇ ਫਾਇਰ ਕੀਤਾ ਵਾ ਉਹ ਅਣਪਛਾਤਾ ਬੰਦਾ ਸੀ, ਉਹਨੂੰ ਆਪਣੀ ਜਾਣ ਪਛਾਣ ਨਹੀਂ ਹੈਗੀ। ਉਹ ਪੁਲਿਸ ਤਫਤੀਸ਼ ਕਰ ਰਹੀ ਆ ਤੇ ਉਹ ਸਰ ਕਹਿ ਰਹੇ ਵੀ ਅਸੀਂ ਆਪੇ ਲੱਭ ਲਾਂਗੇ ਸ਼ਾਮ ਤੱਕ ਬੰਦਾ, ਕੱਲ੍ਹ ਤੱਕ ਬੰਦਾ ਲੱਭ ਲਾਂਗੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਨਹੀਂ ਜੀ, ਅਸੀਂ ਤਾਂ ਮੁੰਡਿਆਂ ਨੂੰ ਜਾਣਦੇ ਤੱਕ ਨਹੀਂ ਹੈਗੇ ਜੀ। ਪੁਰਾਣੀ ਰੰਜਿਸ਼ ਕੋਈ ਨਹੀਂ, ਟੱਕਰ ਹੋਈ ਆ। ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਟੱਕਰ ਕੀਤੀ ਆ, ਤੇ ਉੱਥੋਂ ਨਾ ਗੁੱਸੇ ਜਾ ਕੇ ਬਸ ਫਾਇਰ ਮਾਰਿਆ ਉਹਦੇ ਜੀ ਕੱਢ ਕੇ।
ਕੀ ਮੰਗ ਕੀ ਕਰਦੇ?
ਮੰਗ ਕਰਦੇ, ਇਨਸਾਫ ਦੀ ਮੰਗ ਕਰਦੇ ਹਾਂ। ਉਹਦੇ ਪਰਚਾ ਕਰੀਚੇ ਬੰਦੇ ਅੰਦਰ ਹੁਣ ਜੇਲ੍ਹ ਦੇ ਵਿੱਚ, ਤਿੰਨ ਸੌ ਸੱਤ ਲੱਗਦੀ, ਇਰਾਦਾ ਕਤਲ ਲਈ ਵੈਸੇ ਤਾਂ।
ਕਿੰਨੀਆਂ ਗੋਲੀਆਂ ਚਲਾਈਆਂ ਸੀ?
ਗੋਲੀਆਂ ਮੌਕੇ ਤੇ ਚਾਰ ਚੱਲੀਆਂ ਜੀ, ਜਿਨ੍ਹਾਂ ਦੇ ਵਿੱਚ ਤਿੰਨ ਦੇ ਸਾਨੂੰ ਖੋਲ ਲੱਭ ਗਏ ਆ ਤੇ ਉਹ ਐਸਐਚਓ ਸਾਹਿਬ ਨੂੰ ਅਸੀਂ ਬਰਾਮਦ ਕਰਾਤੇ ਆ ਤਿੰਨ ਸੌ ਤਿੰਨ ਖੋਲ ਜਿਹੜੇ ਸੀਗੇ। ਹਾਂਜੀ, ਤੇ ਐਸਐਚਓ ਸਾਹਿਬ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਪੂਰੀ, ਤਿੰਨ ਸੌ ਸੱਤ ਦਾ ਪਰਚਾ ਕੱਟਾਂਗੇ। ਬਾਕੀ ਵੇਖੋ ਪ੍ਰਸ਼ਾਸਨ ਕੀ ਕਰਦਾ ਜੀ ਹੁਣ।
ਭਾਜੀ, ਕੀ ਨਾਮ ਕੀ ਤੁਹਾਡਾ?
ਭਾਈ, ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਅਹ ਕੀ ਘਟਨਾ ਵਾਪਰੀ?
ਘਟਨਾ ਭਾਜੀ, ਇਹ ਨਾ ਕਿਤੇ ਪਤਾ ਨਹੀਂ ਉਹਨਾਂ ਨੂੰ ਨਸ਼ਾ ਕੀਤਾ ਸੀ, ਕੀ ਕੀਤਾ ਸੀ ਉਹਨਾਂ ਬੰਦਿਆਂ ਨੇ। ਉਹਨਾਂ ਗੱਡੀ ਲਾਈ ਇਹਨਾਂ ਕੋਲ, ਗੱਡੀ ਲਾ ਕੇ ਤੇ ਭਜਾ ਲਈ। ਅਲਟੋ ਨੰਬਰ ਸੀਗਾ, ਚੰਡੀਗੜ੍ਹ ਨੰਬਰ ਸੀਗੀ ਗੱਡੀ, ਤੇ ਉਹਨਾਂ ਭਜਾ ਲਈ ਤੇ ਲਿਆ ਅੱਗੇ ਸੀਗਾ ਟ੍ਰੈਫਿਕ, ਉੱਥੇ ਆ ਕੇ ਨਾ ਥੋੜਾ ਜਾਮ ਸੀ ਤੇ ਗੱਡੀ ਰੁਕ ਗਈ। ਪਿੱਛੇ ਇਹਨਾਂ ਦੀ ਸੀ, ਇਹਨਾਂ ਲਿਆ ਕੇ ਰੋਕ ਲਈ ਤੇ ਇਹਨਾਂ ਦਾ ਉੱਥੇ ਨਾ ਜਿਵੇਂ ਬਹਿਸ ਵਸਈਆ ਹੋਈ ਜਾਂਦਾ ਵੀ ਇਹਨਾਂ ਕਿਹਾ ਤੇ ਉਹਨੇ ਚਿਰ ਨੂੰ ਰ- ਰਸ਼ ਸੀਗਾ, ਮੇਰੀ ਦੁਕਾਨ ਸ਼ਾਪ ਲੱਗ ਗਈ, ਮੈਂ ਆ ਗਿਆ ਭੱਜ ਕੇ ਉੱਥੇ। ਜਿੰਨੇ ਚਿਰ ਨੂੰ ਮੈਂ ਪਹੁੰਚਿਆ ਤੇ ਮੈਂ ਇਹਨਾਂ ਨੂੰ ਹਟਾਤਾ। ਮੈਂ ਕਿਹਾ ਯਾਰ ਛੱਡੋ ਪਰਾਂ, ਆਪਾਂ ਭਰਾ ਸੱਜਣ ਬੇਲੀ ਹੈਗੇ ਆ ਸਾਰੇ, ਆਪਾਂ ਇੱਥੋਂ ਰਹਿਣ ਵਾਲੇ ਆ, ਵੀ ਛੱਡੋ ਪਰਾਂ। ਤੇ ਮੈਂ ਛਡਾਉਣ ਲੱਗ ਪਿਆ। ਉਹ ਪਤਾ ਨਹੀਂ ਬੰਦੇ ਨੇ ਕੀ ਨਸ਼ਾ ਕੀਤਾ ਸੀ, ਕੀ ਕੀਤਾ, ਸਾਨੂੰ ਇਸ ਬਾਰੇ ਨਹੀਂ ਪਤਾ ਵੀ ਉਹਦਾ ਆਪਦਾ ਪਿਸਟਲ ਸੀ ਜਾਂ ਨ- ਜਾਂ ਨਜਾਇਜ਼ ਸੀ, ਸਾਨੂੰ ਇਸ ਬਾਰੇ ਵੀ ਨਹੀਂ ਪਤਾ। ਉਹਨੇ ਪਿਸਟਲ ਕੱਢਿਆ, ਲੋਡ ਕੀਤਾ, ਇੱਕ ਫਾਇਰ ਹਵਾਈ ਕੀਤਾ, ਤਿੰਨ ਸਾਡੇ ਮਾਰੇ, ਜਿਹਦੇ ਵਿੱਚ ਉਹ ਤਿੰਨਾਂ ਦੇ ਸਾਨੂੰ ਖੋਲ ਲੱਭੇ ਆ। ਹਵਾਈ ਫਾਇਰ ਵਾਲੇ ਦਾ ਖੋਲ ਨਹੀਂ ਲੱਭਾ, ਤਿੰਨ ਜਿਹੜੇ ਖੋਲ ਲੱਭਿਆ ਉਹਨੂੰ ਉਹ ਅਸੀਂ ਐਸਐਚਓ ਸਾਹਿਬ ਨੂੰ ਬਰਾਮਦ ਕਰਾਤੇ ਆ। ਨਾਲ ਬਕਾਇਦਾ ਸਾਡੇ ਕੋਲ ਵੀਡੀਓ ਪਈ, ਸਾਰਾ ਕੁਝ ਪਿਆ ਉੱਥੋਂ ਹੀ, ਤੇ ਸਰਕਾਰੀ ਕੈਮਰੇ ਵੀ ਲੱਗੇ ਹੋਏ ਜਿੱਥੇ ਇਹ ਵਾਰਦਾਤ ਹੋਈ ਆ। ਤੇ ਉਹ ਇੱਕ ਜਿਹਦੇ ਵਿੱਚੋਂ ਅਹ, ਗੋਲੀ ਆਪਣੇ ਭਰਾ ਦੀ ਲੱਤ ਨੂੰ ਖਹਿ ਕੇ ਲੰਘ ਗਈ।
ਕੀ ਮੰਗ ਕੀ ਕਰਦੇ?
ਮੰਗ ਕੀ, ਅਸੀਂ ਤਾਂ ਇਹੀ ਕਹਾਂਗੇ ਵੀ ਜੋ ਆ ਗੁੰਡਾ ਰਾਜ ਆ ਖਤਮ ਹੋਵੇ, ਵੀ ਸਾਨੂੰ ਬੜੀ ਉਮੀਦ ਹੈ ਐਸਐਚਓ ਸਾਹਿਬ ਤੋਂ ਵੀ ਸਾਡੇ ਤੇ ਪੂਰੀ ਕਾਰਵਾਈ ਕਰਨਗੇ ਉਹਨਾਂ ਦੇ ਜੋ ਦੋਸ਼ੀਆਂ ਤੇ। ਬਾਕੀ ਜੋ ਪ੍ਰਸ਼ਾਸਨ ਕਰਦਾ ਸਿਰ ਮੱਥੇ ਹੀ।
ਅਹ ਚੱਲੀਏ, ਪੂਰਾ ਮਾਮਲਾ?
ਸਾਨੂੰ ਮਤਲਬ ਇਤਲਾਹ ਮਿਲੀ ਸੀਗੀ, ਰੁਕਾ ਗਿਆ ਸੀਗਾ ਸਿਵਲ ਹਸਪਤਾਲ ਫਿਰੋਜ਼ਪੁਰ ਤੋਂ ਥਾਣੇ ਕਿ ਰਾਜਵੀਰ ਸਿੰਘ ਨੂੰ ਜਿਹੜਾ ਵੀ ਫਾਇਰ ਲੱਗਣ ਕਰਕੇ ਵੀ ਜਿਹੜਾ ਦਾਖਲ ਹੈ ਸਿਵਲ ਹਸਪਤਾਲ ਦੇ ਵਿੱਚ। ਅਸੀਂ ਆਏ ਹਾਂ, ਰਾਜਵੀਰ ਸਿੰਘ ਇੱਥੇ ਸਿਵਲ ਹਸਪਤਾਲ ਦਾਖਲ ਨੇ, ਉਹਨਾਂ ਦਾ ਬਿਆਨ ਲਿਖਿਆ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਵੇ।
ਕਿਹਨੇ ਫਾਇਰ ਹੋਏ ਪਤਾ ਚੱਲਿਆ?
ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਰਾਜਵੀਰ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ ਵੀ ਇੱਕ ਅ, ਹਵਾਈ ਫਾਇਰ ਉੱਪਰ ਕੀਤਾ ਤੇ ਤਿੰਨ ਥੱਲੇ ਮਾਰਿਆ ਫਾਇਰ, ਇਹਨਾਂ ਵਿੱਚ ਅੱਗੇ ਇਹਨਾਂ ਦੇ ਜਿਹੜਾ ਵੀ ਲੱਤ ਤੇ ਲੱਗਿਆ ਤੇ ਡਾਕਟਰ ਸਾਹਿਬ ਨੇ ਲਿਖ ਕੇ ਲੈ ਚਲੇ ਗਏ।
ਗੋਲੀ ਚੱਲਣ ਦੀ ਪੁਸ਼ਟੀ ਹੋਈ, ਕਹਿੰਦੇ ਖੋਲ ਵੀ ਮਿਲੇ ਆ।
ਨਹੀਂ, ਸਾਡੇ ਹੁਣ ਅਜੇ ਸਾਡੇ ਕੋਲ ਖੋਲ ਵਗੈਰਾ, ਅਸੀਂ ਅਜੇ ਮੌਕਾ ਜਾ ਕੇ ਵੇਖਣਾ, ਮਾੜਾ ਜਿਹਾ ਮੌਕਾ ਕਰਨਾ ਤੇ ਉਹ ਜੇ ਜਿਹੜੀ ਰਿਕਵਰੀ ਹੋਊਗੀ ਉਹ ਫਿਰ ਬਾਅਦ ਦੇ ਵਿੱਚ ਕਰਨਾ।